ਅੱਜ ਜੇ ਸਿਕੜਿਆ ਜੀ ਕੋਲਵੰਤ ਕੰਪਿਊਟਰ ਸੈਂਟਰ ਸਟੇਸ਼ਨਰੀ ਜੋ ਕਿ 90 ਦੇ ਵਿੱਚ ਦੁਕਾਨ ਹੈ ਜੀ ਇਹਨਾਂ ਦੀ ਤੇ ਭਾਈ ਸਾਹਿਬ ਨੂੰ ਟਾਈਮ ਨਹੀਂ ਹੁੰਦਾ ਵੈਸੇ ਤਾਂ ਕਾਫੀ ਕਸਟਮਰ ਹੁੰਦੇ ਨੇ ਅੱਜ ਭਾਜੀ ਨੂੰ ਕਾਲ ਕਰਕੇ ਟਾਈਮ ਲੈ ਕੇ ਆਇਆ ਸੀ ਤੇ ਕਾਫੀ ਮਸ਼ਹੂਰ ਸ਼ਾਪ ਹੈ ਜੀ ਇੱਥੇ ਸੀਐਸਸੀ ਸੈਂਟਰ ਨਾਲ ਨੇ ਕੀਤਾ ਹੋਇਆ ਓਪਨ ਕਿ 90 ਦੇ ਵਿੱਚ ਕਿਸੇ ਨੂੰ ਕੋਈ ਆਧਾਰ ਕਾਰਡ ਰੈਂਗ ਕਾਰਡ ਵੋਟਰ ਕਾਰਡ ਕੁਝ ਵੀ ਬਣਾਉਣਾ ਹੋਵੇ ਤਾਂ ਉਹ ਕੋਲ ਵਿਜ਼ਿਟ ਕਰ ਸਕਦੇ ਨੇ ਅੱਜ ਦੀ ਸਭ ਤੋਂ ਪਹਿਲਾਂ ਜੀ ਬਹੁਤ ਸਸ਼ਕਾਲ ਜੀ ਸ਼ਸ਼ਕਾਲ ਜੀ ਤੁਸਾਨੂੰ ਟਾਈਮ ਦਿੱਤਾ ਅੱਜ ਡਿਕੇ ਪੰਜਾਬ ਨਿਊਜ਼ ਨੂੰ ਜੀ ਤੇ ਭਾਈ ਤੁਸੀਂ 90 ਦੇ ਵੀ ਸ਼ਾਪ ਓਪਨ ਕੀਤੇ ਹੈ ਤੁਹਾਨੂੰ ਦੇਣਾ ਟਾਈਮ ਹੋ ਗਿਆ ਜੀ ਓਪਨ ਕੀਤੇ ਮੈਨੂੰ 4 ਸਾਲ ਹੋ ਗਏ 4 ਸਾਲ ਹੋ ਗਏ ਤੇ ਆਪਾਂ ਉਹ ਇਥੇ ਕੀ ਕੀ ਸੇਵਾਵਾਂ ਮਿਲਦੀ ਹੈ ਤੁਹਾਡੀ ਸ਼ਾਪ ਤੇ ਦੇਖੋ ਜੋ ਵੀ ਆਨਲਾਈਨ ਫਾਰਮ ਵਗੈਰਾ ਫਿਲ ਕਰਨਾ ਕੋਈ ਪੋਸਟ ਅਪਲਾਈ ਕਰਨੀ ਹੈ ਜਾਂ ਫਿਰ ਤੁਸੀਂ ਕੋਈ ਜਿਵੇਂ ਕੀ ਰਹਾਇਸ਼ ਦਾ ਆਮਦਨ ਦਾ ਜਾਤੀ ਸਰਟੀਫਿਕੇਟ ਵਗੈਰਾ ਬਣਾਣੀ ਹੈ ਡਰਾਈਵਿੰਗ ਲਾਇਸੈਂਸ ਵਗੈਰਾ ਅਪਲਾਈ ਕਰਨੇ ਮੋਸਟਲੀ ਹਰੇਕ ਆਨਲਾਈਨ ਸਰਵਿਸ ਮਿਲਦੀ ਹੈ ਤੁਹਾਨੂੰ ਤੇ ਸਟੇਸ਼ਨਰੀ ਵਗੈਰਾ ਹੋ ਗਈ ਆਪਣੇ ਲਾਵੇ ਤੇ ਪੈਨ ਪੈਂਸਲ ਵਗੈਰਾ ਹੋ ਗਿਆ ਤੇ ਸਕੂਲ ਵਗੈਰਾ ਦੀਆਂ ਬੁੱਕਸ ਵਗੈਰਾ ਕਾਪੀਆਂ ਵਗੈਰਾ ਅਵੇਲੇਬਲ ਹੈਗੀਆਂ ਤੇ ਛੋਟਾ-ਨੋਟਾ ਹੈੱਡਫੋਨ ਵਗੈਰਾ ਮੋਬਾਈਲ ਦਾ ਐਸੈਸਰੀ ਵੀ ਨਾਲ ਹੈਗੀ ਹੈ ਜੀ ਤੇ ਤੁਸੀਂ ਫੋਟੋਕਾਪੀਜ਼ ਵਗੈਰਾ ਵੀ ਜਦੋਂ ਸਕੂਲ ਦੇ ਆਉਂਦੇ ਨੇ ਉਹ ਵੀ ਕਰਦੇ ਹਾਂ ਸਾਰੀਆਂ ਹਾਂਜੀ ਹਾਂ ਬਿਲਕੁਲ ਜੀ ਬਿਲਕੁਲ ਜਿਵੇਂ ਕਿ ਵਧੀਆ-ਵਧੀਆ ਸਕੂਲ ਦੇ ਜਿਵੇਂ ਸਾਹਮਣੇ ਕੇ ਵੀ ਸਕੂਲ ਹੈ ਉਹਨਾਂ ਦੇ ਫੋਟੋਕਾਪੀਜ਼ ਆਉਂਦੀਆਂ ਸਾਰੀਆਂ ਤੇ ਇਕੱਠੀਆਂ ਵੀ ਕਰਦੇ ਆ ਇਕੱਠੀਆਂ ਵੀ ਕਰਦੇ ਤਾਂ ਉਸ ਤੇ ਆਬ ਨਾਲ ਐਡਜਸਟਮੈਂਟ ਵੀ ਕਰ ਲੈਂਦੇ ਆਪਾਂ ਕਸਟਮਰ ਨਾਲ ਤੇ ਕਈ ਵਾਰ ਜੇ ਤਾਂ ਬੈਂਕ ਦੇ ਵਿੱਚ ਰਸ਼ ਲੱਗਿਆ ਹੁੰਦਾ ਪੇਮੈਂਟ ਵਾਰ ਨਹੀਂ ਨਹੀਂ ਨਿਕਲਦੀ ਕਿਸੇ ਤੋਂ ਹਾਂਜੀ ਉਹ ਵੀ ਤੁਹਾਨੂੰ ਕਲਾ ਸਕਦਾ ਹੈ ਪੇਮੈਂਟ ਬਿਲਕੁਲ ਜੀ ਬਿਲਕੁਲ ਡੈਫੀਨੇਟਲੀ ਆ ਸਕਦੇ ਆ ਤੇ ਆਪਣੇ ਫਿੰਗਰਪ੍ਰਿੰਟ ਨਾਲ ਵੀ ਨਿਕਲ ਜਾਂਦੀ ਹੈ ਪੇਮੈਂਟ ਤੇ ਤੁਸੀਂ ਜੇ ਤੁਸੀਂ ਆਪਣੇ ਏਟੀਐਮ ਵਗੈਰਾ ਸਵਾਈਪ ਕਰਨਾ ਤਾਂ ਸਵਾਈਪ ਨਾਲ ਵੀ ਨਿਕਲ ਜਾਂਦੀ ਹੈ ਓਕੇ ਓਕੇ ਜੇ ਜਿਹੜਾ ਆਧਾਰ ਕਾਰਡ ਵਾਲਾ ਬਾਕੀ ਤੁਸੀਂ ਆਧਾਰ ਕਾਰਡ ਹਾਂਜੀ ਹਾਂ ਬਿਲਕੁਲ ਤੇ ਪੈਨਸ਼ਨ ਵਗੈਰਾ ਬੜਾ ਫੋਕਸ ਪੈਨਸ਼ਨ ਕੜਵਾਨੀ ਹੋਵੇ ਉਹ ਜ਼ਿਆਦਾਤਰ ਉਹ ਵੀ ਕੜਵਾ ਲੈਂਦੇ ਤੇ ਜਿੱਦਾਂ ਕਿ ਆਸ਼ਮਨ ਕਾਰਡ ਕਈਆਂ ਦੇ ਨਹੀਂ ਬੰਦੇ ਜਿੱਦਾਂ ਕੋਈ ਹੁੰਦੇ ਨੇ ਕੋ ਰਸ਼ ਕਾਰਡ ਕਰ ਨਹੀਂ ਹੁੰਦਾ ਨਹੀਂ ਨਹੀਂ ਸਰ ਉਹਨਾਂ ਦਾ ਪਤਾ ਕੀ ਹੈ ਜਿੱਦਾਂ ਕਿ ਜੇ ਫਾਰਮ ਵਾਲਾ ਜਿਨ੍ਹਾਂ ਦਾ ਆਨਲਾਈਨ ਰਿਕਾਰਡ ਹੈਗਾ ਤਾਂ ਉਹਨਾਂ ਦੀ ਅਵੇਲੇਬਲ ਬਣਾਨੇ ਆਪਾਂ ਮੋਸਟਲੀ ਆਦਰਵਾਇਜ਼ ਉਹ ਦੋ ਨੰਬਰ ਵਾਲਾ ਕੰਮ ਨਹੀਂ ਕਰਦੇ ਆਪਾਂ ਜਿਹੜਾ 70 ਸਾਲ ਤੋਂ ਬਾਬੂ ਬੰਦੇ ਆ ਹਾਂ 70 ਸਾਲ ਤੋਂ ਬਾਬੂ ਬੰਦੇ ਜਿਹੜੇ ਉਹ ਸਾਰੇ ਆਪਾਂ ਬਣਾ ਦਿੰਦੇ ਆ ਉਹਨਾਂ ਚ ਰਿਕੁਆਇਰਮੈਂਟ ਨਹੀਂ ਹੈ ਹਾਂਜੀ ਹਾਂ ਬਿਲਕੁਲ ਠੀਕ ਹੈ ਸਰ ਤੇ ਤੁਸੀਂ ਆਪਣੀ ਸ਼ਾਪ ਨੂੰ ਲੈ ਕੇ ਕੁਝ ਹੋਰ ਸਾਡੇ ਡੀਕੇ ਪੰਜਾਬ ਨੂੰ ਕੁਝ ਕਹਿਣਾ ਚਾਹੋਗੇ ਦੇਖੋ ਸਰ ਜਿਹੜਾ ਵੀ ਕੋਈ ਆਂਦਾ ਹੈ ਵਿਜ਼ਿਟ ਕਰਦਾ ਹੈ ਆਪਣਾ ਦੱਸ ਦਿਆ ਆਪਾਂ ਨੂੰ ਹਨ ਤੇ ਉਹਨਾਂ ਨੂੰ ਕੋਈ ਨਾ ਕੋਈ ਲੈਸ ਜ਼ਰੂਰ ਦਿੱਤਾ ਜਾਏਗਾ ਜਿੰਨਾ ਵੀ ਹੋ ਸਕੇਗਾ ਸਾ ਤੇ ਭਾਜੀ ਜਿਹਦਾ ਰਿਸਰਵ ਰੱਖੇ ਹੋਏ ਨੇ ਕਾਪੀਜ਼ ਰੱਖੀਆਂ ਹੋਈਆਂ ਇਹਨਾਂ ਦੇ ਮੈਂ ਸੁੰਡੇ ਜੀ ਕਾਫੀ ਡਿਸਕਾਊਂਟ ਤੁਸੀਂ ਲਾਇਆ ਹੋਇਆ ਹਾਂਜੀ ਦਿਖਾਓ ਕਿਦਾਂ ਕੀ ਨਾ ਡਿਸਕਾਊਂਟ ਰਹਿੰਦਾ ਇਸ ਤੇ ਜਿਵੇਂ ਕਿ ਦੇਖੋ ਤੁਸੀਂ ਆ 62 ਐਮ ਆਰ ਪੀ ਦੀ ਕਾਪੀ ਹੈ 62 ਐਮ ਆਰ ਪੀ ਦੀ ਕਾਪੀ ਹੈ 45 ਦੇ ਵਿੱਚ ਦੇ ਦਨੇ ਆਪਾਂ ਮੋਸਟਲੀ ਜਿਵੇਂ ਕਿ ਇਹ ਰਜਿਸਟਰ ਆਉਂਦੇ ਆ ਬੱਡੇ ਦੇਖੋ ਹੈਵੀ ਰਜਿਸਟਰ ਪੂਰਾ ਗੱਤੇ ਵਾਲਾ ਬਹੁਤ ਕਾਫੀ ਮੋਟਾ ਦਿੱਸਦਾ ਕਿੰਨੇ ਪੇਜ ਆਲੇ 130 ਰੁਪਿਆ ਵਾਲਾ ਹੈ ਨਾ ਜਿਵੇਂ ਕਿ ਇਹ ਆਪਾਂ 90 ਰੁਪਿਆ ਵੀ ਦੇ ਦਨੇ ਆ 100 ਰੁਪਿਆ ਵੀ ਰੀਸੇਲ ਕਰ ਦਨੇ ਆ ਓਕੇ ਓਕੇ ਕਿੰਨੇ ਪੇਜ ਇਦੇ ਵਿੱਚ ਲਿਖਿਆ ਦੇਖੋ ਤੁਹਾਨੂੰ ਮਿਲਦਾ ਹੈ 200 ਦੇ ਲਗਭਗ ਪੇਜ ਆਉਣਗੇ ਕਰੀਬ ਓਕੇ ਓਕੇ ਤੇ 250 ਦੇ ਪੇਜ ਆਉਣਗੇ ਕਮ ਸੇ ਕਮ ਜਿਵੇਂ ਕਿ ਇਹ ਵਾਲਾ ਆ ਗਿਆ ਦੇਖੋ 800 ਰੁਪਏ ਦੇ ਸੇਲ ਵਾਲਾ ਹੈ ਨਾ ਇਹਨੂੰ ਆਪਾਂ 68 ਰੁਪਏ ਸੇਲ ਵੀ ਕਰ ਦਿੰਦੇ ਆ ਐਮ ਆਰ ਪੀ ਦੇ ਹਿਸਾਬ ਨਾਲ ਤੇ ਹੋਰ ਵੀ ਆਪਣੇ ਲਈ ਬਹੁਤ ਵਧੀਆ ਵਧੀਆ ਨੇ ਜਿਵੇਂ ਕਿ ਇਹ ਆ ਗਿਆ 55 ਵਾਲਾ ਹੈ ਨਾ ਹੂੰ ਹੂੰ ਇਹ ਵੀ ਆਪਾਂ ਥੋੜਾ ਲੈਸ ਕਰ ਦਿੰਦੇ ਆ ਜਿੰਨਾ ਵੀ ਆਪਾਂ ਤੋਂ ਹੋ ਸਕਦਾ ਵੱਧ ਤੋਂ ਵੱਧ ਲੈਸ ਕਰਾਂਗੇ ਕੁਆਟਿਟੀ ਡਿਪੈਂਡ ਕਰਦਾ ਹੈ ਕੁਆਟਿਟੀ ਤੇ ਡਿਪੈਂਡ ਕਰਦਾ ਜਿੰਨੀ ਜ਼ਿਆਦਾ ਕੁਆਟਿਟੀ ਹੋਏਗੀ ਉਸ ਹਿਸਾਬ ਨਾਲ ਆਪਾਂ ਲੈਸ ਕਰ ਦਾਂਗੇ ਜਿਵੇਂ ਕਿ ਆਪਣਾ ਇਹ ਪ ਇਹ ਇਹ ਮੋਸਟਲੀ ਮਾਰਕੀਟ ਦੇ ਵਿੱਚ 50 ਰੁਪਏ ਸੇਲ ਹੋ ਰਿਹਾ ਹਨਾ ਜੀ ਦੇਖੋ ਆਪਾਂ ਇਹ 30 ਰੁਪਏ ਸੇਲ ਕਰ ਰਹੇ ਮੋਸਟਲੀ ਇਹ ਪੇਪਰ ਸ਼ਾਪ ਹੈ ਅੱਛਾ ਅੱਛਾ ਹਾਂ ਜੀ ਹਾਂ ਇਹ ਬੱਚੇ ਯੂਜ਼ ਕਰਦੇ ਨੇ ਸਾਰੇ ਸਕੂਲ ਦੇ ਵਿੱਚ ਕੈਰੀ ਕਰਦੇ ਆ ਛੋਟੇ ਛੋਟੇ ਪੀਸ ਹੈ ਤੇ ਬੱਚਿਆਂ ਲਈ ਬਹੁਤ ਕੰਫਰਟੇਬਲ ਹੈ ਓਕੇ ਓਕੇ ਮਤਲਬ ਸਾਰੀ ਚੀਜ਼ਾਂ 'ਚ ਇਹ ਡਿਸਕਾਊਂਟ ਲਾਈ ਹੈ ਹਾਂ ਜੀ ਹਾਂ ਬਿਲਕੁਲ ਜੀ ਬਿਲਕੁਲ ਹਰ ਇੱਕ ਚੀਜ਼ ਜਿਹੜੀ ਵੀ ਆਈਟਮ ਤੁਸੀਂ ਦੇਖੋਗੇ ਹਰ ਇੱਕ ਚੀਜ਼ 'ਤੇ ਤੁਹਾਨੂੰ ਡਿਸਕਾਊਂਟ ਪ੍ਰੋਪਰੀ ਮਿਲੇਗਾ ਜਿਵੇਂ ਕਿ ਜੀਓਮੈਟਰੀ ਬਾਕਸ ਆ ਗਿਆ ਨਾ ਦੇਖੋ ਜੀਓਮੈ ਪੋਸ ਲਿੰਕ ਜੀ ਜੀ ਹਾਂ ਜੀ ਹਾਂ ਜਿਸ ਦਾ ਰੇਟ ਇਹੀ ਰਹੂਗਾ ਕਿ ਥੋੜਾ ਬੜਾ ਨਾਲ ਨਹੀਂ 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 ਦੇਖੋ ਜੇ ਤੁਸੀਂ ਸ਼ੇਅਰ ਵਗੈਰਾ ਵੀਡੀਓ ਵਗੈਰਾ ਦੇਖ ਕੇ ਆ ਰਹੇ ਹੋ ਤਾਂ ਤੁਸੀਂ ਡੈਫੀਨੇਟਲੀ ਤੁਹਾਨੂੰ ਇਹੀ ਰੇਟ ਮਿਲੇਗਾ ਜੋ ਅਸੀਂ ਬੋਲ ਰਹੇ ਹਾਂ ਜੀ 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 ਹਾਂ ਜੀ ਹਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਚਲੋ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਤੁਹਾਨੂੰ ਟਾਈਮ ਦਿੱਤਾ ਜੀ ਹਾਂ ਜੀ ਹਾਂ